ਸਤਿ ਸ਼੍ਰੀ ਅਕਾਲ ਜੀ ਸਭ ਨੂੰ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਦੀਆਂ ਕਲੈਕਸ਼ਨਾਂ ਜਿਹੜੀਆਂ ਨੇ, ਫਸਟ ਕਲੈਕਸ਼ਨਾਂ ਜਿਹੜੀਆਂ ਫੈਂਡੀ ਸਿਲਕ ਦੇ ਵਾਲੀਆਂ ਕਲੈਕਸ਼ਨਾਂ ਨੇ। ਅੱਜ ਕੱਲ੍ਹ ਇਹ ਫੈਬਰਿਕ ਬਹੁਤ ਜ਼ਿਆਦਾ ਟ੍ਰੈਂਡ ਕਰ ਰਿਹਾ। ਸਾਢੇ ਸੱਤ ਸੌ ਦੇ ਵਿੱਚ ਤੁਹਾਨੂੰ ਕਢਾਈ ਦੇ ਨਾਲ ਸੂਟ ਮਿਲ ਜੇਗਾ। ਰੰਗ ਜਿਹੜੇ ਇੱਥੇ ਫਿਲਹਾਲ ਐਡ ਕੀਤੇ ਨੇ ਇਹੀ ਨੇ, ਇਹਨਾਂ ਤੋਂ ਇਲਾਵਾ ਹੋਰ ਰੰਗ ਨਹੀਂ ਹੈਗੇ। ਪੰਜ ਮੀਟਰ ਦਾ ਲਾਈਨਨ ਫੈਬਰਿਕ ਦੇ ਵਿੱਚ ਸੂਟ ਆਇਆ ਹੈ ਜੀ। ਇਹਦੇ ਵਿੱਚ ਤੁਹਾਨੂੰ ਪੰਜ ਮੀਟਰ ਦਾ ਲਾਈਨਨ ਡਿਜੀਟਲ ਪ੍ਰਿੰਟ ਵਾਲਾ ਸੂਟ ਮਿਲੇਗਾ। ਰੇਟ ਸੱਤ ਸੌ ਨੜਿਨਵੇਂ ਰੁਪਏ ਆ, ਸ਼ਿਪਿੰਗ ਚਾਰਜਸ ਫ੍ਰੀ ਹੈ। ਪ੍ਰਿੰਟ ਜਿਹੜੇ ਨੇ ਸੇਮ ਐਜ਼ it is ਆਉਣਗੇ ਜਿਵੇਂ ਦੇ ਇੱਥੇ ਸ਼ੋਅ ਹੋ ਰਹੇ ਨੇ। ਅੱਠ ਸੌ ਰੁਪਏ ਰੇਟ ਦੇ ਵਿੱਚ ਤੁਹਾਨੂੰ ਬਹੁਤ ਹੀ ਜ਼ਿਆਦਾ ਪਿਆਰੇ ਪ੍ਰਿੰਟਾਂ ਦੇ ਨਾਲ ਲਾਈਨਨ ਡਿਜੀਟਲ ਪ੍ਰਿੰਟ ਦਾ ਫੈਬਰਿਕ ਜਿਹਦਾ ਲਾਈਨਨ ਦਾ ਆਏਗਾ, ਪ੍ਰਿੰਟ ਇਹਦਾ ਡਿਜੀਟਲ ਆਏਗਾ। ਨਵੇਂ ਡਿਜ਼ਾਈਨ ਆਏ ਨੇ। ਪਹਿਲਾਂ ਵੀ ਸੂਟ ਜਦੋਂ ਆਏ ਸੀ ਤਾਂ ਭੈਣਾਂ ਨੇ ਇਹਨਾਂ ਸੂਟਾਂ ਨੂੰ ਬਹੁਤ ਜ਼ਿਆਦਾ ਪਸੰਦ ਕੀਤਾ ਸੀ। ਹੁਣ ਇਹਨਾਂ ਸੂਟਾਂ ਵਿੱਚ ਥੋੜ੍ਹੇ ਪ੍ਰਿੰਟ ਜਿਹੜੇ ਨੇ ਕਾਫੀ ਨਵੇਂ ਐਡ ਹੋ ਗਏ ਨੇ। ਇਹਨਾਂ ਵਿੱਚ ਜਿਹੜੇ ਜਿਹੜੇ ਰੰਗ, ਡਿਜ਼ਾਈਨ, ਪੈਟਰਨ ਹੈਗੇ ਨੇ, ਇੱਥੇ ਮੈਂ ਐਡ ਕਰ ਦਿੱਤੇ ਨੇ। ਇਹਨਾਂ ਸੂਟਾਂ ਦੇ ਬਾਰੇ ਵਿੱਚ ਹੋਰ ਅਗਰ ਤੁਸੀਂ ਕੋਈ ਕੁਐਰੀ ਕਰਨੀ ਹੈ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ ਸਕਰੀਨਸ਼ਾਟ ਦੇ ਨਾਲ। ਇਹ ਵੀ ਜਿਹੜੀਆਂ ਕਲੈਕਸ਼ਨਾਂ ਨੇ ਸਿਲਕ ਕਰੇਪ ਦੇ ਵਿੱਚ ਫਲੋਰਲ ਪ੍ਰਿੰਟ ਨਾਲ ਬਹੁਤ ਹੀ ਪਿਆਰੇ ਚਿਨੌਨ ਦੇ ਦੁਪੱਟੇ ਨਾਲ ਸੂਟ ਆਏ ਨੇ ਜੀ। ਬਹੁਤ ਹੀ ਜ਼ਿਆਦਾ ਮੋਸਟ ਡਿਮਾਂਡਿੰਗ ਸੂਟ ਨੇ। ਢਾਈ ਮੀਟਰ ਦਾ ਪਿਓਰ ਸਿਲਕ ਕਰੇਪ ਦਾ ਤੁਹਾਨੂੰ ਡਿਜੀਟਲ ਪ੍ਰਿੰਟ ਵਾਲਾ ਸ਼ਰਟ ਦਾ ਫੈਬਰਿਕ ਮਿਲੇਗਾ। ਢਾਈ ਮੀਟਰ ਦਾ ਸਿਲਕ ਕਰੇਪ ਦਾ ਸੈਲਫ ਨੈਗੇਟਿਵ ਪ੍ਰਿੰਟਸ ਦੇ ਨਾਲ ਬਾਟਮ ਦਾ ਫੈਬਰਿਕ ਮਿਲੇਗਾ ਤੇ ਢਾਈ ਮੀਟਰ ਦਾ ਤੁਹਾਨੂੰ ਚਿਨੌਨ ਦਾ ਦੁਪੱਟਾ ਮਿਲੇਗਾ ਡਿਜੀਟਲ ਪ੍ਰਿੰਟ ਨਾਲ। ਇਹ ਵਾਲੀਆਂ ਜਿਹੜੀਆਂ ਕਲੈਕਸ਼ਨਾਂ ਨੇ ਸੱਤ ਸੌ ਨੱਬੇ ਰੁਪਿਆਂ ਦੇ ਵਿੱਚ ਤੁਹਾਨੂੰ ਬਹੁਤ ਹੀ ਪਿਆਰਾ ਜਾਰਜਟ ਦਾ ਡਿਜੀਟਲ ਪ੍ਰਿੰਟ ਵਾਲਾ ਪੰਜ ਮੀਟਰ ਦਾ ਸੂਟ ਦਾ ਫੈਬਰਿਕ ਮਿਲੇਗਾ ਤੇ ਨਾਲ ਤੁਹਾਨੂੰ ਦੁਪੱਟਾ ਜਿਹੜਾ ਜਾਰਜਟ ਦਾ ਢਾਈ ਮੀਟਰ ਦਾ ਮਿਲੇਗਾ। ਰੇਟ ਇਹਦਾ ਸੱਤ ਸੌ ਨੱਬੇ ਰੁਪਏ ਆ, ਸ਼ਿਪਿੰਗ ਚਾਰਜਸ ਇਹਦੇ ਵੀ ਫ੍ਰੀ ਨੇ। ਰੰਗ ਜਿਹੜੇ ਇਹਦੇ ਵਿੱਚ ਕਾਫੀ ਹੈਗੇ ਨੇ ਤੇ ਇੱਕ ਤਰ੍ਹਾਂ ਦੇ ਡਿਜ਼ਾਈਨ ਦੇ ਵਿੱਚ ਚਾਰ ਚਾਰ ਆਪਸ਼ਨਾਂ ਜਿਹੜੀਆਂ ਇਹਨਾਂ ਵਿੱਚ ਹੈਗੀਆਂ ਨੇ। ਸੂਟ ਬਹੁਤ ਸੋਹਣੇ ਨੇ, ਡਿਜ਼ਾਈਨ ਬਹੁਤ ਪਿਆਰੇ ਨੇ। ਬਾਕੀ ਅਗਰ ਤੁਸੀਂ ਕੋਈ ਕੁਐਰੀ ਕਰਨੀ ਤਾਂ ਉਹਦੇ ਲਈ ਮੈਂ ਆਪਣਾ ਨੰਬਰ ਛੇ ਦੋ ਤਿੰਨ ਨੌਂ ਦੋ ਚਾਰ ਪੰਜ ਸੱਤ ਪੰਜ ਜ਼ੀਰੋ ਐਡ ਕੀਤਾ ਆ। ਉਸ ਨੰਬਰ 'ਤੇ ਜਾ ਤੁਸੀਂ ਮੈਨੂੰ ਮੈਸੇਜ ਕਰ ਦਿਓ ਜਿਸ ਵੀ ਸੂਟ ਬਾਰੇ ਤੁਸੀਂ ਕੈ ਕੁਐਰੀ ਕਰਨਾ ਚਾਹੁੰਦੇ ਹੋ, ਚਾਹੇ ਉਹ ਅੱਜ ਦੀ ਵੀਡੀਓ ਦੇ ਵਿੱਚੋਂ। ਇਹ ਵਾਲੀਆਂ ਜਿਹੜੀਆਂ ਕਲੈਕਸ਼ਨਾਂ ਹੁਣ ਚੱਲ ਰਹੀਆਂ ਨੇ, ਸਾਢੇ ਨੌ ਸੌ ਦਾ ਸੂਟ ਮਿਲੇਗਾ, ਬਹੁਤ ਹੀ ਪਿਆਰਾ ਵਿਆਹਾਂ ਸ਼ਾਦੀਆਂ 'ਤੇ ਪਾਉਣ ਵਾਲਾ। ਰੇਟ ਅਫੋਰਡੇਬਲ ਨੇ। ਰੇਟ ਮੈਂ ਕੋਸ਼ਿਸ਼ ਕਰਾਂਗੀ ਸਭ ਦੀ ਦੱਸ ਦਿਆਂ, ਅਗਰ ਕਿਸੇ ਦੀ ਰਹਿ ਜਾਏ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ। ਇਹ ਜਿਹੜੇ ਪ੍ਰਿੰਟ ਨੇ ਇਹ ਛੇ ਸੌ ਰੁਪਏ ਦੇ ਵਿੱਚ ਆਏ ਨੇ। ਬਹੁਤ ਪਿਆਰੇ ਪ੍ਰਿੰਟ ਨੇ, ਸੋਹਣੇ ਡਿਜ਼ਾਈਨ ਨੇ। ਰੰਗ ਜਿਹੜੇ ਜਿਹੜੇ ਇਹਨਾਂ ਵਿੱਚ ਵੀ ਹੈਗੇ ਨੇ ਮੈਂ ਇੱਥੇ ਐਡ ਕਰ ਦਿੱਤੇ ਨੇ। ਇਸ ਤੋਂ ਇਲਾਵਾ ਇਹਨਾਂ ਵਿੱਚ ਹੋਰ ਕੋਈ ਰੰਗ ਨਹੀਂ ਹੈਗੇ। ਕੁਐਰੀ ਦੇ ਲਈ ਤੁਸੀਂ ਇਸ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ। ਵੀਡੀਓ ਦੇ ਵਿੱਚ ਜਿੰਨੀਆਂ ਵੀ ਕਲੈਕਸ਼ਨਾਂ, ਜਿੰਨੇ ਵੀ ਸੂਟ ਮੈਂ ਐਡ ਕੀਤੇ ਨੇ, ਸਾਰੇ ਅਵੇਲੇਬਲ ਨੇ same as it is print design ਦੇ ਨਾਲ। ਹੋਰ ਕੋਈ ਕੁਐਰੀ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟ੍ਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ। Thank you for watching my video.